ਸਤਿ ਸ੍ਰੀ ਅਕਾਲ।
ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ। ਵਾਹਿਗੁਰੂ ਜੀ ਕੀ ਫਤਿਹ।
ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ।
ਬਈ ਇਹ ਪਿਸਟਲ ਟੰਗਿਆ ਜਾਂ ਕਿੱਦਾਂ?
ਨਹੀਂ ਬਾਬਾ ਜੀ, ਖੰਜਰ ਆ।
ਦਿਖਾਓਗੇ ਮਾੜਾ ਜਿਹਾ ਕੱਢ ਕੇ?
ਹਾਂਜੀ, ਦਰਸ਼ਨ ਕਰਾ ਦਿੰਦੇ ਆ।
ਲਿਆਓ। ਕਰੁੰਡਾ ਦੀ ਇਹ ਬੇਰੀ ਆ ਹਨਾ, ਕਰੁੰਡਾ ਦੀ ਦਾਤਨ ਕੀਤੀ ਸੀ ਮਹਾਰਾਜ ਨੇ।
ਸ਼ਾਹੇ ਸ਼ਹਿਨਸ਼ਾਹ। ਮਨਸੂਰ ਗੁਰੂ ਗੋਬਿੰਦ ਸਿੰਘ ਏਜ਼।
ਪਿਆਰੋ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਬਾਹਰੋਂ ਗੁਰਦੁਆਰਾ ਸਾਹਿਬ ਦਾ ਐਂਟਰੀ ਇਦਾਂ ਵਾ। ਤੇ ਇਸ ਟਾਈਮ ਟਾਈਮ ਹੋਇਆ ਜੀ ਸਾਢੇ ਗਿਆਰਾਂ ਤੇ ਆਪਾਂ ਹਲੇ ਹੁਣੇ ਜਸਟ ਪਹੁੰਚੇ ਆ ਤੇ ਰੂਮ ਲੈ ਕੇ ਮੈਂ ਕਿਹਾ ਚਲੋ ਮਹਾਰਾਜ ਦੇ ਬਾਹਰੋਂ ਬਾਹਰ ਦਰਸ਼ਨ ਕਰਕੇ ਆਈਏ। ਇੱਧਰਲੀ ਸਾਈਡ ਹੈਗਾ ਦਫ਼ਤਰ, ਤੇ ਇੱਥੇ ਦਫ਼ਤਰ ਜਾ ਕੇ ਤੁਸੀਂ ਆਪਣਾ ਰੂਮ ਵਗੈਰਾ ਲੈ ਸਕਦੇ ਹੋ। ਤੇ ਆਪਾਂ ਐਂਟਰੀ ਕਰਾ ਕੇ ਆਪਣਾ ਰੂਮ ਬੁੱਕ ਕਰ ਲਿਆ। ਪਿਛਲੇ ਪਾਸੇ ਗੁਰੂ ਤੇਗ ਬਹਾਦਰ ਸਰਾਂ ਹੈਗੀ ਆ ਤੇ ਉਹ ਰੂਮ ਲੈ ਸਕਦੇ ਹੋ। ਦਸ ਵਜੇ ਸਾਡੀ ਟ੍ਰੇਨ ਪਹੁੰਚੀ ਹੈ ਤੇ ਗੁਰਦੁਆਰਾ ਸਾਹਿਬ ਸਟੇਸ਼ਨ ਤੋਂ ਅੱਧੇ ਘੰਟੇ ਦਾ ਰਸਤਾ ਹੈਗਾ ਵਾ। ਤੇ ਆਉਂਦਿਆਂ ਹੀ ਸਾਨੂੰ ਨਿਹੰਗ ਸਿੰਘ ਮਿਲੇ ਇੱਕ। ਤੇ ਹਾਂਜੀ ਬਾਬਾ ਜੀ, ਠੀਕ ਠਾਕ?
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਝਾਰਖੰਡ ਸਟੇਟ ਪੈਂਦੀ ਆ ਰਾਜ ਤੇ ਜ਼ਿਲ੍ਹਾ ਪੈਂਦਾ ਧਨਬਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਕਿੱਥੋਂ ਆਏ ਤੁਸੀਂ? ਅੱਛਾ, ਝਾਰਖੰਡ ਤੋਂ ਆਏ, ਠੀਕ ਹੈ ਠੀਕ ਹੈ ਠੀਕ। ਤੁਸੀਂ ਮਤਲਬ ਇੱਥੇ ਆਉਂਦੇ ਰਹਿੰਦੇ ਹੈਂ?
ਹਾਂਜੀ, ਆਪਾਂ ਆਉਂਦੇ ਰਹਿੰਦੇ ਆ।
ਠੀਕ ਠੀਕ। ਤੇ ਆ ਬਾਬਾ ਜੀ ਇਹ ਪਿਸਟਲ ਟੰਗਿਆ ਜਾਂ ਕਿੱਦਾਂ?
ਨਹੀਂ ਬਾਬਾ ਜੀ, ਖੰਜਰ ਆ।
ਦਿਖਾਓਗੇ ਮਾੜਾ ਜਿਹਾ ਕੱਢ ਕੇ?
ਹਾਂਜੀ, ਦਰਸ਼ਨ ਕਰਾ ਦਿੰਦੇ ਆ।
ਲਿਆਓ ਜੀ, ਕੀ ਬਾਤ ਹੈ, ਬਿਲਕੁਲ ਪੂਰੀ ਬਣੀ ਧਾਰ ਇਹਦੀ।
ਸਰਬ ਦਾ।
ਲਓ ਜੀ, ਬਾਬਾ ਜੀ ਨੇ ਪੂਰਾ ਪਿਸਟਲ ਵਾਂਗੂ ਬਣਾਇਆ ਕਿ ਫਿਰ ਸਿੱਧਾ ਹੀ ਲੰਘਾ ਦੇਣਾ ਹੈ। ਚਲੋ ਆਜੋ ਫਿਰ ਅੱਗੇ ਦਰਸ਼ਨ ਕਰਦੇ ਆ ਮਹਾਰਾਜ ਦੇ ਹਨਾ। ਤੇ ਲਓ ਜੀ, ਬਾਹਰੋਂ ਦਾ ਬਹੁਤ ਸੋਹਣਾ ਲੱਗ ਰਿਹਾ, ਅੰਦਰ ਚੱਲਦੇ ਆ ਹਨਾ। ਅੰਦਰ ਇਸ ਟਾਈਮ ਕਵਾੜ ਬੰਦ ਹੋ ਗਏ ਹੋਣੇ ਆ ਤੇ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਦਰਸ਼ਨ ਕਰਾ ਦਿੰਦੇ ਆ।
ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ।
ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ।
ਹਾਂਜੀ ਬਾਬਾ ਜੀ, ਤੇ ਗੁਰਦੁਆਰਾ ਥੋੜਾ ਇਤਿਹਾਸ ਦੱਸੋਗੇ?
ਵੀਰ ਜੀ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਸਵੇਂ ਪਾਤਸ਼ਾਹ ਜੀ ਦਾ ਇੱਥੇ ਜਨਮ ਹੋਇਆ ਸੀ।
ਹਾਂਜੀ, ਠੀਕ ਹੈ ਜੀ।
ਤੇ ਜਦੋਂ ਆਪਾਂ ਇਹ ਇੱਧਰੋਂ ਗਲੀ ਚੋਂ ਨਿਕਲ ਕੇ ਪਰਲੀ ਪਾਸੇ ਗਲੀ ਰਹਿੰਦੀ ਹੈ ਇੱਕ, ਜੇ ਗੁਰਦੁਆਰਾ ਸਾਹਿਬ ਆਪਾਂ ਐਂਟਰ ਕਰਦੇ ਹਾਂ, ਉਹਦੇ ਸੱਜੇ ਪਾਸੇ ਉਹਦੇ ਇੱਕ ਗਲੀ ਜਾਂਦੀ ਆ, ਉਹ ਗਲੀ ਆਪਾਂ ਸਿੱਧਾ ਪਾਰ ਕਰਕੇ ਜਾਂਦੇ ਹਾਂ, ਉੱਥੇ ਹੈਗਾ ਬਾਲ ਲੀਲਾ ਸਾਹਿਬ ਗੁਰਦੁਆਰਾ, ਗੁਰਦੁਆਰਾ ਸਾਹਿਬ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਲ ਲੀਲਾ ਗੁਰਦੁਆਰਾ ਸਾਹਿਬ। ਹਾਂਜੀ ਹਾਂਜੀ,
ਤੇ ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉੱਥੇ ਖੇਡਿਆ ਕਰਦੇ ਸੀ।
ਖੇਡਦੇ ਕਰਦੇ ਸੀ। ਹਾਂਜੀ,
ਤੇ ਇੱਥੋਂ ਦੀ ਚਾਰ ਕਿਲੋਮੀਟਰ ਆਪਾਂ ਜਾਵਾਂਗੇ ਤੇ ਉੱਥੇ ਹੈਗਾ ਗੁਰੂ ਕੇ ਬਾਗ, ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਪਣਾ ਬਾਗ ਹੀ ਉੱਥੇ, ਤੇ ਉਹਨੂੰ ਗੁਰੂ ਦਾ ਬਾਗ ਤਾਂ ਹੀ ਕਿਹਾ ਗਿਆ।
ਠੀਕ ਹੈ ਜੀ। ਗੁਰੂ ਕੇ ਬਾਗ। ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ,
ਤੇ ਇਹਨੂੰ ਤਖਤ ਸਾਹਿਬ ਇੱਥੇ ਮਹਾਰਾਜ ਜੀ ਦਾ ਜਨਮ ਹੋਇਆ ਸੀ, ਪ੍ਰਕਾਸ਼ ਹੋਇਆ ਸੀ।
ਠੀਕ ਹੈ ਜੀ।
ਹਾਂਜੀ।
ਤੇ ਗੁਰਦੁਆਰਾ ਬਹੁਤ ਸੋਹਣਾ ਬਣਾਇਆ ਜੀ, ਚੜ੍ਹਦੀ ਕਲਾ ਮਹਾਰਾਜ ਦੀ। ਤੇ ਬਾਬਾ ਜੀ ਹੋਰ ਕਿਹੜੇ ਕਿਹੜੇ ਗੁਰਦੁਆਰੇ ਹੈਗੇ ਇੱਥੇ?
ਇੱਥੇ ਬਾਬਾ ਜੀ ਟੋਟਲ ਅੱਠ ਗੁਰਦੁਆਰੇ ਨੇ।
ਅੱਛਾ, ਟੋਟਲ ਅੱਠ ਗੁਰਦੁਆਰੇ ਆ।
ਹਾਂਜੀ।
ਇੱਕ ਕੰਗਣ ਘਾਟ ਵੀ ਹੈਗਾ ਨਾ ਗੁਰਦੁਆਰਾ, ਜਿੱਥੇ ਮਹਾਰਾਜ ਖੇਡਦੇ ਸਮੇਂ ਉਹਨਾਂ ਦਾ ਕੰਗਣ ਡਿੱਗ ਗਿਆ ਸੀ।
ਹਾਂਜੀ, ਕੰਗਨ ਘਾਟ ਉੱਥੇ ਨਹੀਂ, ਉਹਨੇ ਮਹਾਰਾਜ ਜੀ ਨੂੰ ਨਾ ਕਿ ਮਾਤਾ ਗੁਜਰੀ ਜੀ ਨੇ ਨਾ ਦੋ ਕੰਗਨ ਪਵਾਏ ਸੀ, ਤੇ ਸੋਨੇ ਦੇ ਕੰਗਨ, ਸੋਨੇ ਦੇ ਕੰਗਨ।
ਹਾਂਜੀ ਹਾਂਜੀ, ਅੱਛਾ ਜੀ, ਸੋਨੇ ਦੇ ਕੰਗਣ ਹੀ। ਹਾਂਜੀ,
ਤੇ ਉਹ ਮਹਾਰਾਜ ਜੀ ਦੇ ਖੇਡਦੇ ਖੇਡਦੇ ਵਗ ਗਿਆ, ਉਹਨਾਂ ਨੇ ਗਲਤੀ ਨਾਲ ਉਹ ਡੇਗਤਾ।
ਡਿੱਗ ਗਿਆ ਅੰਦਰ ਹਨਾ
ਤੇ ਮਾਤਾ ਜੀ ਕਹਿੰਦੀ ਕੰਗਨ ਕਿੱਥੇ ਦੂਜਾ, ਇੱਕ ਇੱਕ ਕੰਗਨ ਕਿੱਥੇ?
ਕੰਗ। ਹਾਂਜੀ ਹਾਂਜੀ,
ਤੇ ਮਹਾਰਾਜ ਜੀ ਕਹੇ ਉਹ ਸੁੱਟ ਕੇ ਦੱਸਦੇ ਕਿ ਮਾਤਾ ਉਹ ਉੱਥੇ ਡਿੱਗਾ, ਤਾਂ ਦੂਜਾ ਵੀ ਉਹਨਾਂ ਨੇ ਸੁੱਟਤਾ ਨਾਲੇ ਨਾਲ, ਤਾਂ ਕਰਕੇ ਉਹਦਾ ਨਾਂ ਪਿਆ ਕੰਗਨ ਘਾਟ।
ਉੱਥੇ ਡੇ- ਦੂਜਾ ਵੀ ਸੁੱਟਦਾ ਹਨਾ ਨਾਲ ਹੀ। ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਗੋਤਾਖੋਰ ਕਹਿੰਦੇ, ਇਹਨਾਂ ਨੇ ਮਾਤਾ ਨੇ ਕਿਹਾ ਸੀ ਕਿ ਨਹੀਂ ਮੈਨੂੰ ਉਹ ਕੰਗਣ ਚਾਹੀਦਾ, ਤੇ ਫਿਰ ਉਹ ਗੋਤਾਖੋਰ ਸੀ ਜਿਹੜੇ ਹਨਾ, ਤੇ ਗੋਤਾਖੋਰ ਨੇ ਮਤਲਬ ਛਾਲ ਮਾਰ ਕੇ ਲੱਭਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਉਹ ਬਾਹਰ ਆਏ ਗੋਤਾਖੋਰ ਤੇ ਉਹਨਾਂ ਨੇ ਕਿਹਾ ਕਿ ਮਾਤਾ ਜੀ ਇਹ 'ਚ ਕੰਗਣ ਹੀ ਕੰਗਣ ਹੈ, ਤੇ ਮੈਂ ਕਿਹੜਾ ਕੰਗਣ ਲੱਭਾਂ।
ਹਾਂਜੀ।
ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹਕ ਹਕ ਅਗਾ ਗੁਰੂ ਗੋਬਿੰਦ ਸਿੰਘ, ਹਕ ਹਕ ਅਗਾ।
ਮਹਾਰਾਜ ਦੇ ਦਰਸ਼ਨ ਕਰਕੇ ਬਾਹਰ ਆ ਗਏ ਆ, ਤੇ ਜਿਹੜਾ ਆਪਾਂ ਅੰਦਰ ਮਾਤਾ ਗੁਜਰੀ ਜੀ ਦਾ ਖੂਹ ਵੇਖਿਆ ਸੀ ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਅੰਦਰ, ਕਿਉਂਕਿ ਆਪਾਂ ਬੋਲ ਨਹੀਂ ਸਕਦੇ, ਵੀਡੀਓ ਵਗੈਰਾ ਅਲਾਉਡ ਨਹੀਂ ਸੀ। ਤੇ ਅਮਨਜੋਤ ਨੂੰ ਮੋਟਾ ਮੋਟਾ ਪੁੱਛ ਲੈ। ਅਮਨਜੋਤ, ਜਿਹੜਾ ਆਪਾਂ ਅੰਦਰ ਖੂਹ ਵੇਖਿਆ ਸੀ ਮਾਤਾ ਗੁਜਰੀ ਜੀ ਦਾ, ਤੇ ਉਹਦਾ ਇਤਿਹਾਸ ਕੀ?
ਉਹਦਾ ਕਹਿੰਦੇ ਆ ਵੀ ਇੱਥੇ ਦੇ ਜਿਹੜੇ ਬੀਬੀਆਂ ਸੀ ਇੱਥੋਂ ਦੀਆਂ, ਉਹ ਇੱਥੋਂ ਪਾਣੀ ਭਰ ਕੇ ਖੜਦੀਆਂ ਹੁੰਦੀਆਂ ਮਿੱਟੀ ਦੇ ਘੜੇ 'ਚ, ਬਾਕੀ ਖੂਹ ਦੂਰ ਹੁੰਦੇ ਸੀ ਇੱਥੋਂ।
ਹਾਂ, ਹੂੰ ਹੂੰ,
ਤੇ ਉਹ ਜਦੋਂ ਪਾਣੀ ਭਰ ਕੇ ਲੈ ਕੇ ਜਾਂਦੇ ਸੀ ਤੇ ਕੋਈ ਮਹਾਰਾਜ ਉਹਨਾਂ ਦੇ ਮਤਲਬ ਕਿ ਆਪਣੇ ਗਲੇਲ ਮਾਰ ਕੇ ਤੇ ਤੋੜ ਦਿੰਦੇ ਹੁੰਦੇ ਸੀ ਘੜੇ ਉਹਨਾਂ ਦੇ।
ਤੋੜ ਦਿੰਦੇ ਹੁੰਦੇ ਸੀ। ਹੂੰ ਹੂੰ,
ਤੇ ਉਹਨਾਂ ਫਿਰ ਮਾਤਾ ਗੁਜਰ ਕੌਰ ਨੂੰ ਸ਼ਿਕਾਇਤ ਕੀਤੀ ਵੀ ਇਹ ਤੇ ਸਾਡੇ ਮਤਲਬ ਘੜੇ ਭੰਨ ਦਿੰਦੇ ਆ ਤੇ ਸਾਨੂੰ ਮੁਸ਼ਕਲ ਹੁੰਦੀ ਆ। ਤੇ ਉਹਨਾਂ ਫਿਰ ਆਖਿਆ ਵੀ ਤੁਸੀਂ ਆਪਣੇ ਘੜੇ ਚੇਂਜ ਕਰੋ, ਆਪਣਾ ਉਹਦੇ ਸਟੀਲ ਦੇ ਘੜੇ ਲੈ ਕੇ ਆਓ। ਤੇ ਉਹ ਫਿਰ ਇੱਦਾਂ ਹੀ ਉਹਨਾਂ ਦੇ ਕਹਿਣ 'ਤੇ ਉਹਨਾਂ ਆਪਣੇ ਘੜੇ ਸਟੀਲ ਦੇ ਕਰਤੇ ਤੇ ਸਟੀਲ ਦੇ ਘੜਿਆਂ 'ਚ ਇੱਥੋਂ ਪਾਣੀ ਲੈ ਕੇ ਜਾਣ ਲੱਗੇ। ਗੁਰੂ ਜੀ ਨੇ ਆਪਣਾ ਮਤਲਬ ਕਿ ਤੀਰ ਬਣਾ ਲਏ ਤੇ ਤੀਰਾਂ ਨਾਲ ਬਾਅਦ ਵਿੱਚ ਉਹਨਾਂ ਦੇ ਘੜੇ ਭੰਨਣ ਲੱਗ ਪਏ। ਇੱਕ ਦਿਨ ਜਦੋਂ ਉਹਨਾਂ ਤੀਰ ਮਾਰਿਆ ਤੇ ਘੜਾ ਘੜੇ ਦੇ ਵਿੱਚ ਜਾ ਕੇ ਵੱਜਾ ਤੇ ਉਹ ਬੀਬੀ ਇੱਥੇ ਮਤਲਬ ਕਿ ਇੱਥੇ ਹੀ ਜਿੱਥੇ ਪ੍ਰਕਾਸ਼ ਹੁੰਦਾ ਤੇ ਸਾਹਮਣੇ ਮਤਲਬ ਕਿ ਇੱਥੇ ਡਿੱਗ ਗਈ। ਤੇ ਉਹਨਾਂ ਨੇ ਫਿਰ ਜਦੋਂ ਮਾਤਾ ਗੁਜਰ ਕੌਰ ਨੂੰ ਆਵਾਜ਼ ਮਾਰੀ ਤੇ ਹੁਣ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਮਨਾ ਕੀਤਾ ਸੀ, ਉਹ ਗੁਰੂ ਜੀ ਨੂੰ ਕੁਝ ਕਹਿ ਤਾਂ ਸਕਦੇ ਨਹੀਂ, ਤੇ ਉਹਨਾਂ ਫਿਰ ਪੁੱਛਿਆ ਵੀ ਚਲੋ ਅਸੀਂ ਪੁੱਛ ਲੈਂਦੇ ਵੀ ਤੁਸੀਂ ਇੱਦਾਂ ਕਿਉਂ ਕਰਦੇ।
ਹਾਂ ਹਾਂ
ਪਿੰਡ ਵਾਲੇ ਲੋਕ ਵਾਹਵਾ ਇਕੱਠੇ ਹੋ ਗਏ ਇੱਥੇ, ਤੇ ਜਦੋਂ ਉਹਨਾਂ ਪੁੱਛਿਆ ਵੀ ਤੁਸੀਂ ਇੱਦਾਂ ਕਿਉਂ ਕੀਤਾ ਵਾ, ਤੇ ਉਹਨਾਂ ਫਿਰ ਅੱਗੋਂ ਆਖਿਆ ਵੀ ਅਸੀਂ ਘੜਾ ਤੇ ਨਹੀਂ ਭੰਨਿਆ, ਅਸੀਂ ਤਾਂ ਜਿਹੜਾ ਘੜੇ ਦੇ ਵਿੱਚ ਸੱਪ ਸੀ ਅਸੀਂ ਤਾਂ ਉਹਨੂੰ ਮਾਰਿਆ।
ਹਾਂ,
ਤੇ ਜਦੋਂ ਫਿਰ ਉਹਨਾਂ ਮਤਲਬ ਕਿ ਪਿੰਡ ਦੇ ਲੋਕਾਂ ਨੇ ਘੜਾ ਚੈੱਕ ਕੀਤਾ, ਉਹਦੇ ਵਿੱਚ ਸੱਚੀ ਸੱਪ ਸੀ ਤੇ ਜਿਹੜਾ ਮਤਲਬ ਕਿ ਤੀਰ ਦੇ ਨਾਲ ਮਰਿਆ ਹੋਇਆ ਸੀ।
ਓਹੋ, ਮਤਲਬ ਮਹਾਰਾਜ ਜਾਣੀ ਜਾਣ, ਉਹਨਾਂ ਨੂੰ ਤਾਂ ਸਾਰਾ ਕੁਝ ਪਤਾ ਹੀ ਸੀ।
ਤੇ ਉਹ ਹਾਂ, ਤੇ ਉਹਨਾਂ ਨੇ ਫਿਰ ਆਖਿਆ ਤੇ ਫਿਰ ਲੋਕੀ ਮੰਨਣ ਲੱਗੇ ਵੀ ਨਹੀਂ ਕੋਈ ਗੱਲ ਨਹੀਂ, ਤੇ ਘੜੇ ਤਾਂ ਭੱਜਦੇ ਸੀ ਬਸ।
ਵਾਕਿਆ ਹੀ
ਬਾਕੀ।
ਜੀ। ਆ ਜੋ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆਉਂਦੇ ਆ, ਪਹਿਲਾਂ ਛਕ ਲਈਏ ਪ੍ਰਸ਼ਾਦਾ ਹਨਾ, ਤੇ ਬਾਰਾਂ ਵਜੇ ਤੱਕ ਲੰਗਰ ਖੁੱਲ੍ਹਾ ਵਾ, ਬਾਰਾਂ ਵਜੇ ਤੋਂ ਪਹਿਲਾਂ ਤੁਸੀਂ ਆਣ ਕੇ ਛਕ ਸਕਦੇ ਹੋ। ਤੇ ਲੰਗਰ ਹਾਲ ਬਹੁਤ ਸੋਹਣਾ ਬਣਾਇਆ।
ਆਹੇ ਸ਼ਹਿਨਸ਼ਾਹ।
ਸਾਹਿਬ ਸਿੰਘ ਬਾਬਾ ਬਾਰੇ ਆਨੰਦ ਬਾਣੀ ਤੇ ਅਖੀਰਲੀ ਤੁਕ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਗੁਰ ਜੀ ਕੀਨੋ ਬੰਧਾਨੀ।
ਜਗਤ ਵਿਆਪੈ ਆਣ ਤਿਨ ਕਾ ਪੈਰੇ ਪਾਏ।
ਉਸ ਗੁਰਮੁਖ ਪਿਆਰੇ ਦੇ ਚਰਨਾਂ ਤੇ ਸਾਰਾ ਜਗਤ ਆਪੇ ਨਾ ਜੇ ਕੁਝ ਆਪਣੇ ਆਪ ਆਪ ਰੱਖਦਾ ਹੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਭਲਾ ਨਹੀਂ ਹੁੰਦਾ। ਜੋ ਦੂਜੇ ਦਾ ਬੁਰਾ ਚਿਤਵਦਾ ਹੈ, ਉਹਦਾ ਭਲਾ ਕਦੇ ਨਹੀਂ ਹੁੰਦਾ। ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ।
ਸਤਿ ਸ੍ਰੀ ਅਕਾਲ।
ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾਂ ਚੰਦਨ ਦੀਆਂ ਬਣੀਆਂ ਹਨ।
ਸਤਿ ਸ੍ਰੀ ਅਕਾਲ।
ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਕਮਲ ਦੇ ਖੜਾਂ ਹਾਥੀ ਦੰਦ ਦੀਆਂ ਬਣੀਆਂ ਹੋਈਆਂ ਹਨ।
ਸਤਿ ਸ੍ਰੀ ਅਕਾਲ।
ਇਹ ਹੈ ਭਗਤ ਕਬੀਰ ਜੀ ਦੀ ਖੱਟੀ। ਇਹਦੇ ਨਾਲ ਭਗਤ ਕਬੀਰ ਜੀ ਕੱਪੜਾ ਬੁਣਿਆ ਕਰਦੇ ਸਨ। ਕਾਸ਼ੀ ਵਿੱਚ ਮਾਤਾ ਜੀ ਕੋਲ ਸੀ, ਉਹਨਾਂ ਨੇ ਤਖਤ ਸਾਹਿਬ ਤੇ ਭੇਟ ਕਰ ਦਿੱਤੀ। ਗਾਰ ਬਣੀ ਰਹੇ, ਅੰਦਰੀ ਪਰਕਰਮਾ ਕਰੋਗੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪੰਦਰਾਂ ਸਾਲ ਅਵਸਥਾ ਚੋਲਾ ਸਾਹਿਬ ਹੈ, ਸ਼ੀਸ਼ੇ ਵਿੱਚ ਜੜਿਆ ਹੋਇਆ ਹੈ। ਤਖਤ ਸ੍ਰੀ ਹਰਿਮੰਦਰ ਜੀ Patna ਸਾਹਿਬ ਤੋਂ ਇਲਾਵਾ ਹੋਰ ਵੀ ਗੁਰਦੁਆਰੇ ਹਨ। ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਹੁਕਮਨਾਮੇ।
ਸਤਿ ਸ੍ਰੀ ਅਕਾਲ।
ਇਹ ਹਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੁਕਮਨਾਮੇ। ਇਸੇ ਤਰ੍ਹਾਂ ਹੋਰ ਵੀ ਹੁਕਮਨਾਮੇ ਹਨ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਲਓ ਜੀ, ਦਰਸ਼ਨ ਮੇਲੇ ਕਰਕੇ ਬਾਹਰ ਆ ਗਏ ਆ ਤੇ ਆਨੰਦ ਹੀ ਆਨੰਦ ਆ ਗਿਆ। ਇੰਨਾ ਆਨੰਦ ਕਦੀ ਨਹੀਂ ਆਇਆ ਜ਼ਿੰਦਗੀ 'ਚ, ਸਕੂਨ ਆ ਗਿਆ, ਨਜ਼ਾਰਾ ਆ ਗਿਆ। ਤੇ ਸੰਗਤ ਵੇਖੋ ਜੀ ਕਿੰਨੀ ਆ, ਬਿਲਕੁਲ ਸੰਗਤ ਕੱਲ ਪੰਜਾਬ ਤੋਂ ਤਿੰਨ ਹਜ਼ਾਰ ਸੰਗਤ ਆਈ ਆ ਤੇ ਤੁਸੀਂ ਮੰਨੋਗੇ ਸਕੂਨ ਮਿਲ ਗਿਆ ਅਮ- ਅਮਨਜੋਤ ਯਾਰ, ਨਜ਼ਾਰਾ ਆ ਗਿਆ ਮੱਥਾ ਟੇਕ ਕੇ। ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਬਾਲ ਲੀਲਾ ਤੇ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ, ਠੀਕ ਆ। ਤੇ ਕੱਲ ਵਾਲਾ ਸਿੰਘ ਸਾਨੂੰ ਮਿਲ ਗਿਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਵੀਰ ਆਪਾਂ ਨੂੰ ਕੱਲ ਮਿਲਿਆ ਸੀ ਰਾਤ ਨੂੰ ਤੇ ਦਿਨੇ ਅੱਜ ਬਾਲ ਲੀਲਾ ਸਾਹਿਬ ਗੁਰਦੁਆਰੇ ਮਿਲ ਗਿਆ। ਤੇ ਅੱਜ ਤੁਸੀਂ ਸਾਨੂੰ ਘੁਮਾਓਗੇ?
ਚਲੋ ਦਰਸ਼ਨ ਕਰਾਉਂਦੇ।
ਚਲੋ ਜੀ। ਤੇ ਲਓ ਜੀ, ਗੁਰਦੁਆਰਾ ਸਾਹਿਬ ਅੰਦਰ ਆ ਗਏ ਆ ਤੇ ਇਸ ਸਾਈਡ ਹੈਗੀ ਆ ਜੀ ਸਰਾਂ। ਤੇ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਅੰਦਰ ਸਰਾਂ ਬਹੁਤ ਸੋਹਣੀ ਬਣੀ ਆ ਤੇ ਸਾਹਮਣੇ ਐਲ ਸੀ ਡੀ ਵੀ ਲੱਗੀ ਆ, ਰਾਤ ਨੂੰ ਚੱਲਦੀ ਆ।
ਰਾਤ ਨੂੰ ਰੋਜ਼ ਮੂਵੀ ਚੱਲਦੀ ਇੱਥੇ।
ਅੱਛਾ, ਮਤਲਬ ਦਰਬਾਰ ਸਾਹਿਬ ਦਾ ਅੰਦਰ ਦਾ ਕੀਰਤਨ ਵਗੈਰਾ ਚੱਲਦਾ।
ਇੱਧਰ ਜਿਹੜੀ ਆਪਣਾ ਧਾਰਮਿਕ ਮੂਵੀ ਹੁੰਦੀ ਆ, ਹਾਂਜੀ, ਉਹ ਚੱਲਦੀ ਆ।
ਅੱਛਾ, ਧਾਰਮਿਕ ਮੂਵੀ ਚੱਲਦੀ ਆ।
ਚਾਰ ਸਾਹਿਬਜ਼ਾਦੇ ਹੋ ਗਿਆ, ਇਸ ਤਰ੍ਹਾਂ ਜਿੰਨੇ ਵੀ ਗੁਰੂਆਂ ਵਾਲੀ ਮੂਵੀਜ਼ ਆ।
ਓਕੇ ਓਕੇ, ਠੀਕ ਹੈ ਠੀਕ ਹੈ।
ਇਸ ਤਰ੍ਹਾਂ ਕੱਲ੍ਹ ਇੱਕ ਚੱਲਣ ਦੀ ਸੀ ਭਾਈ ਤਾਰੂ ਸਿੰਘ।
ਕਰੋਂਡਾ ਦੀ ਇਹ ਬੇਰੀ ਆ ਹਨਾ, ਕਰੋਂਡਾ ਦੀ ਦਾਤਨ ਕੀਤੀ ਸੀ ਮਹਾਰਾਜ ਨੇ।
ਸ਼ਹਿਨਸ਼ਾਹ ਗੁਰੂ।
ਇੱਥੇ ਬੋਰਡ ਲੱਗਾ ਬਾਬਾ ਭੂਰੀ ਵਾਲਿਆਂ ਜੀ ਦਾ। ਤੇ ਇਹ ਸਾਰੀ ਜਿਹੜੀ ਸੇਵਾ ਨਾ ਨਿਵਾਸ ਦੀ, ਇਹ ਉਹਨਾਂ ਨੇ ਕਰਾਈ ਸੰਗਤ ਵਾਸਤੇ ਕਿ ਉਹਨਾਂ ਨੂੰ ਰਹਿਣ ਸਹਿਣ ਵਾਸਤੇ ਨਾ ਕੋਈ ਦਿੱਕਤ ਨਾ ਹੋਵੇ, ਜਿਹੜੇ ਦੂਰੋਂ ਸੰਗਤ ਆਉਂਦੀ ਹੈ ਉਹਨਾਂ ਵਾਸਤੇ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਏਜ਼ਦੀ।
ਇੱਥੇ ਆ ਕੇ ਨਾ ਕੁੱਟ ਕੇ ਜੱਫੀ ਪਾ ਕੇ ਨਾ ਤੇ ਇਹ ਫੀਲ ਕਰਨਾ ਕਿ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਜੱਫੋ ਦੋ ਸਿੰਘ ਆ ਨੇ ਜੱਫੀ ਪਾ ਕੇ ਆਪਣੀਆਂ ਸ਼ਰਧਾ ਜੋ ਵੀ ਅਰਦਾਸ ਕਰ ਰਹੇ ਹੋ ਮਹਾਰਾਜ ਪੂਰੀਆਂ ਕਰਦੇ ਇਹਨਾਂ ਦੀ। ਹੋਣਾ ਇੱਥੇ ਮਾਤਾ ਗੁਜਰੀ ਦੀ ਚੱਕੀ ਆ, ਹਨਾ?
ਹਾਂਜੀ।
ਓਹੋ।
ਆਹ ਉਹ ਛੋਟੀ ਜਿਹੀ ਚੱਕੀ ਹੈ, ਜਦੋਂ ਮਾਤਾ ਗੁਜਰੀ ਜੀ ਆਪਣੇ ਹੱਥ ਨਾਲ ਆਟਾ ਪੀਂਦੇ ਸੀ, ਜਾਂ ਜੋ ਆਪਾਂ ਮੋਟਾ ਅਨਾਜ ਕਹਿੰਦੇ ਆ, ਉਹ ਪੀਂਦੇ ਸੀ। ਹਾਂਜੀ, ਪੁਰਾਤਨ ਚੱਕੀ।
ਪੁਰਾਤਨ ਚੱਕੀ, ਦਰਵਾਜ਼ੇ ਦੀ ਚੌਖਟ ਆ।
ਆਹ ਦਰਵਾਜ਼ੇ ਦੀ ਚੌਖਟ।
ਹਾਂ, ਲਓ ਜੀ, ਇੱਥੇ ਆਪਾਂ ਚੱਕੀ ਦੇ ਵੀ ਦਰਸ਼ਨ ਕਰ ਲਏ ਆ ਤੇ ਥੰਮ ਦੇ ਵੀ ਦਰਸ਼ਨ ਕਰ ਲਏ ਆ ਤੇ ਗੁਰਦੁਆਰਾ ਗਊ ਘਾਟ ਦੇ ਦਰਸ਼ਨ ਕਰ ਲਏ ਆ। ਚੱਲਦੇ ਆ, ਕਿਹੜਾ ਰਹਿ ਗਿਆ ਹੁਣ ਗੁਰਦੁਆਰਾ ਸਾਹਿਬ ਆਪਣਾ?
ਹੁਣ ਗੁਰੂ ਕੇ ਬਾਗ ਆ, ਹੋਰ ਇੱਕ ਤੁਹਾਡਾ ਗੁਰਦੁਆਰਾ ਸਾਹਿਬ ਆ ਕੰਗਣ ਘਾਟ, ਜੇ ਆਪਾਂ ਛੱਡ ਕੇ ਆਏ ਆ ਕੰਗਣ ਘਾਟ।
ਕੰਗਣ ਸਾਹਿਬ। ਤੇ ਹੁਣ ਆਪਾਂ ਕੰਗਣ ਸਾਹਿਬ ਜਾਣਾ ਤੇ ਆਪਣਾ Patna ਸਾਹਿਬ ਤੋਂ ਇਹ ਹੈਗਾ ਗੁਰਦੁਆਰਾ ਸਾਹਿਬ ਪੰਜ ਕਿਲੋਮੀਟਰ। ਨਾ ਈ ਰਿਕਸ਼ੇ ਵਗੈਰਾ ਜਾਂਦੇ ਆ, ਤੁਸੀਂ ਇੱਥੇ ਬੈਠ ਕੇ ਸਿੱਧਾ ਇੱਥੇ ਆਓ। ਫਿਰ ਉਸ ਤੋਂ ਬਾਅਦ ਹੁਣ ਆਪਾਂ ਜਾਣਾ ਫਿਰ ਕੰਗਣ ਸਾਹਿਬ ਤੋਂ ਕਰਾਂਗੇ ਸਮਾਪਤੀ। ਇਹ ਹੈਗੀ ਆ ਟਾਹਲੀ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਘੋੜਾ ਬੰਨਿਆ ਸੀ।
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ।